ਪੰਜ ਵੱਜ ਕੇ ਅਠਵੰਜਾ ਮਿੰਟ ਤੇ ਸਾਡੇ ਕੋਲੇ ਆਇਆ, ਉਹਨੇ ਟਿਕਟ ਲਈ ਹੈ, ਛੇ ਵੱਜ ਕੇ ਇੱਕ ਮਿੰਟ ਤੇ ਅਸੀਂ ਉਹਨੂੰ ਦੱਸਤਾ ਕਿ ਤੁਹਾਨੂੰ ਪ੍ਰਾਈਜ਼ ਲੱਗ ਗਿਆ।
ਇਨਾਮਾਂ ਦੀ ਝੜੀ ਦੇ ਵਿੱਚ ਇੱਕ ਹੋਰ ਬੰਦੇ ਦੀ ਕਿਸਮਤ ਚਮਕ ਗਈ ਹੈ, ਬਣ ਗਿਆ ਲੱਖਪਤੀ। ਕਿੱਥੇ ਬਣਿਆ? ਕਰਨ ਅਰਜੁਨ ਲੋਟਰੀ ਏਜੰਸੀ ਤੇ। ਹਾਂਜੀ, ਕਰਨ ਅਰਜੁਨ ਲੋਟਰੀ ਏਜੰਸੀ ਜੋ ਕਿ ਇਨਾਮਾਂ ਦੀ ਮਸ਼ੀਨ ਵਜੋਂ ਜਾਣੀ ਜਾਂਦੀ ਹੈ। ਤਾਂ ਅਸੀਂ ਮੌਜੂਦ ਹੈਗੇ ਆ JALALABAD ਦੇ ਸ਼੍ਰੀ ਮੁਕਤਸਰ ਸਾਹਿਬ ਸਰਕੂਲਰ ਰੋਡ, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ ਕਰਨ ਅਰਜੁਨ ਲੋਟਰੀ ਏਜੰਸੀ ਤੇ। JALALABAD ਦੀ ਇਕਲੌਤੀ ਲੋਟਰੀ ਏਜੰਸੀ ਜਿੱਥੇ ਲਗਾਤਾਰ ਇਨਾਮ ਨਿਕਲਦੇ ਨੇ। ਤਾਂ ਹੁਣ ਫਿਰ ਇੱਕ ਸ਼ਖਸ ਲੱਖਪਤੀ ਬਣ ਗਿਆ, ਸਵਾ ਦੋ ਲੱਖ ਰੁਪਏ ਦਾ ਇਨਾਮ ਨਿਕਲਿਆ। ਗੱਲ ਕਰਾਂਗੇ ਕਰਨ ਨਾਲ, ਸਾਡੇ ਨਾਲ ਕਰਨ ਜੀ ਮੌਜੂਦ ਨੇ। ਹਾਂਜੀ ਕਰਨ ਜੀ, ਕਿਸ ਤਰ੍ਹਾਂ ਦਾ ਇਸ ਵਾਰੀ ਡਰਾ ਨਿਕਲਿਆ? ਕਿਉਂਕਿ ਇਨਾਮ ਤਾਂ ਨਿਕਲਦੇ ਹੀ ਰਹਿੰਦੇ ਆ, ਇਨਾਮਾਂ ਦੀ ਤਾਂ ਝੜੀ ਲੱਗੀ ਰਹਿੰਦੀ ਹੈ। ਸਵਾ ਦੋ ਲੱਖ ਦਾ ਨਿਕਲਿਆ।
ਇਸ ਵਾਰ ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ, ਕਿਉਂਕਿ ਪਹਿਲਾਂ ਨੱਬੇ ਹਜ਼ਾਰ, ਪੰਤਾਲੀ ਹਜ਼ਾਰ, ਸਾਢੇ ਚਾਰ ਲੱਖ ਵੀ ਬਹੁਤ ਪ੍ਰਾਈਜ਼ ਲੱਗਿਆ। ਹੁਣ ਇੱਕ ਨਵਾਂ ਲੱਖਪਤੀ ਸਵਾ ਦੋ ਲੱਖ ਰੁਪਏ ਦਾ ਬਣ ਗਿਆ ਜੀ। ਜੀ, ਜਿਸ ਦਾ ਨੰਬਰ ਸੀਗਾ ਚਾਲੀ ਛੇ ਸੌ ਬਾਨਵੇਂ, ਆਪਾਂ ਉੱਪਰ ਵੀ ਦਿਖਾ ਦਿੰਦੇ ਹਾਂ, ਚਾਲੀ ਛੇ ਸੌ ਬਾਨਵੇਂ, ਨੌ ਨੌ ਹਜ਼ਾਰ ਦੇ ਪੱਚੀ ਇਨਾਮ ਲੱਗੇ ਆ ਜੀ।
ਚਾਲੀ ਛੇ ਸੌ ਬਾਨਵੇਂ, ਨੌ ਨੌ ਹਜ਼ਾਰ ਦੇ ਪੱਚੀ,
ਹਾਂਜੀ, ਉਹਨੂੰ ਜਦੋਂ ਆਪਾਂ ਗੁਣਾ ਕਰਦੇ ਹਾਂ ਤਾਂ ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਬਣ ਜਾਂਦਾ ਹੈ ਜੀ।
ਨਾਲੇ ਪੈਸੇ ਪੂਰੇ ਮਿਲਣਗੇ?
ਪੈਸੇ ਪੂਰੇ ਜੀ, ਕਿਉਂਕਿ ਮੈਂ ਪਿੱਛੇ ਜੀ ਵੀ ਆਪਾਂ ਇਹੀ ਗੱਲਾਂ ਕਰਦੇ ਹਾਂ, ਪੈਸੇ ਪੂਰੇ, ਕੋਈ ਮਿੰਨਤਾਂ ਨਹੀਂ ਕਰਦੇ ਅਸੀਂ ਰਾਤ ਨੂੰ ਲੋਕਾਂ ਦੀਆਂ ਵੀ ਥੋੜ੍ਹੇ ਜਿਹੇ ਸਾਨੂੰ ਦਿੱਤੀ ਜੋ, ਪੈਸੇ ਪੂਰੇ।
ਠੀਕ ਹੈ,
ਇਹ ਜੋ ਰਿਕਾਰਡ ਬੋਲਦੇ ਆ, ਪੂਰੇ ਪੰਜਾਬ 'ਚ ਰਿਕਾਰਡ ਬੋਲਦੇ ਆ। ਅਸੀਂ ਕਦੇ ਕਿਸੇ ਦੀਆਂ ਮਿੰਨਤਾਂ ਨਹੀਂ ਕੀਤੀਆਂ ਕਿ ਸਾਨੂੰ ਪੈਸੇ ਪੂਰੇ ਦੇ ਕੇ ਜਾਓ ਜੀ।
ਸਹੀ ਹੈ।
ਪੈਸਿਆਂ ਵੱਲੋਂ ਕੋਈ ਕਟੌਤੀ ਨਹੀਂ ਹੁੰਦੀ, ਸਵਾ ਦੋ ਲੱਖ ਦਾ ਸਵਾ ਦੋ ਲੱਖ ਪੂਰਾ ਹੀ ਦਿੱਤਾ ਜਾਂਦਾ ਹੈ ਜੀ।
ਇਹ ਭਾਈ ਅਠਾਈ ਅੱਠ ਪੱਚੀ ਲੱਗਿਆ ਕੱਲ
ਹਾਂਜੀ, ਕੱਲ੍ਹ ਛੇ ਵਜੇ ਲੱਗਿਆ ਜੀ। ਆਪਾਂ ਟਿਕਟ ਫੇਰ ਦਿਖਾ ਦਿੰਦੇ ਹਾਂ, ਟਿਕਟ ਦੇ ਉੱਪਰ ਵੀ ਡੇਟ ਹੈ, ਟਾਈਮ ਹੈ, ਸਾਰਾ ਕੁਝ ਲਿਖਿਆ ਹੋਇਆ। ਨੰਬਰ ਵੀ ਆਪਾਂ ਦੁਬਾਰਾ ਦਿਖਾ ਦਿੰਦੇ ਹਾਂ, ਚਾਲੀ ਛੇ ਸੌ ਬਾਨਵੇਂ ਜੀ।
ਜੀ।
ਇਹ ਸਵਾ ਦੋ ਲੱਖ ਦਾ ਪ੍ਰਾਈਜ਼ ਲੱਗਿਆ। ਬੰਦੇ ਨਾਲ ਆਪਾਂ ਗੱਲ ਕੀਤੀ, ਉਹਨਾਂ ਨੂੰ ਕੱਲ੍ਹ ਕਾਲ ਕੀਤੀ। ਹੋਰ ਇੱਕ ਗੱਲ ਦੱਸ ਦਿੰਦੇ ਆ, ਪੰਜ ਵੱਜ ਕੇ ਉਨਾਹਠ ਮਿੰਟ ਤੇ ਟਿਕਟ ਵਿਕੀ ਹੈ ਜੀ ਇਹ ਵਾਲੀ, ਸਿਰਫ ਇੱਕ ਮਿੰਟ ਪਹਿਲਾਂ।
ਅੱਛਾ ਅੱਛਾ,
ਬੰਦਾ ਇੱਥੇ ਮੌਜੂਦ ਹੀ ਸੀਗਾ ਜਦੋਂ ਆਪਾਂ ਉਹਨੂੰ ਲਾਈਵ ਦੇਖ ਕੇ ਹੀ ਛੇ ਵੱਜ ਕੇ ਇੱਕ ਦੋ ਮਿੰਟ ਤੇ ਉਹਨੂੰ ਦੱਸਤਾ ਸੀ ਕਿ ਤੁਹਾਨੂੰ ਸਵਾ ਦੋ ਲੱਖ ਦਾ ਪ੍ਰਾਈਜ਼ ਆ ਗਿਆ ਜੀ।
ਤਾਂ ਕਹਿ ਸਕਦੇ ਕਿ ਮੈਂ ਦੋ ਮਿੰਟਾਂ 'ਚ ਚਮਕ ਗਈ ਕਿਸਮਤ।
ਹਾਂਜੀ, ਦੋ ਮਿੰਟ ਅਗਰ ਜੇ ਉਹ ਨਾ ਪਾਉਂਦਾ ਸ਼ਾਇਦ ਇਹ ਸਾਡੀ ਕਿਸਮਤ ਹੁੰਦੀ, ਪਰ ਉਹ ਕਿਸਮਤ ਉਹ ਬੰਦੇ ਦੀ ਸੀ। ਉਹ ਪੰਜ ਵੱਜ ਕੇ ਅਠਵੰਜਾ ਮਿੰਟ ਤੇ ਸਾਡੇ ਕੋਲੇ ਆਇਆ, ਉਹਨੇ ਟਿਕਟ ਲਈ ਹੈ, ਛੇ ਵੱਜ ਕੇ ਇੱਕ ਮਿੰਟ ਤੇ ਅਸੀਂ ਉਹਨੂੰ ਦੱਸਤਾ ਕਿ ਤੁਹਾਨੂੰ ਪ੍ਰਾਈਜ਼ ਲੱਗ ਗਿਆ ਸਵਾ ਦੋ ਲੱਖ ਰੁਪਏ ਦਾ। ਤੋ ਆਪਾਂ ਪੇਮੈਂਟ ਉਹਨਾਂ ਨੂੰ ਕੱਲ੍ਹ ਹੀ ਦੇ ਦਿੱਤੀ। ਉਹ ਕੈਮਰੇ ਸਾਹਮਣੇ ਚਲੋ ਨਹੀਂ ਆਏ, ਕਿਉਂਕਿ ਸਾਰਿਆਂ ਦੀ ਆਪਣੀ ਆਪਣੀਆਂ ਪਰਸਨਲ ਪ੍ਰੋਬਲਮ ਵੀ ਹੁੰਦੀਆਂ, ਕੋਈ ਇਸ਼ੂ ਹੁੰਦੇ ਆ, ਸੋ ਕੈਮਰੇ ਸਾਹਮਣੇ ਨਹੀਂ ਆਏ।
ਮਜਬੂਰੀਆਂ ਨੇ।
ਸੋ ਆਪਾਂ ਅੱਜ ਲਾਈਵ ਹੋ ਕੇ ਤੁਹਾਨੂੰ ਦਿਖਾਤਾ, ਟਿਕਟ ਵੀ ਦਿਖਾਤੀ ਹੈ, ਜੋ ਰਿਜ਼ਲਟ ਆ ਉਹ ਵੀ ਦਿਖਾਤਾ ਹੈ।
ਹੋਰ ਇਸ ਤੋਂ ਇਲਾਵਾ ਕਿਹੜਾ ਚੱਲ ਰਿਹਾ ਜੀ?
ਇਸ ਤੋਂ ਇਲਾਵਾ ਜੀ ਹੁਣ ਟਿਕਟ ਚੱਲ ਰਹੀ ਹੈ ਦੋ ਸੌ ਰੁਪਏ ਵਾਲੀ, ਪੰਜਾਬ ਸਟੇਟ ਡੇਢ ਕਰੋੜ, ਜਿਸ ਦੇ ਦਿਨ ਰਹਿ ਗਏ ਆ ਛੇ ਸੱਤ ਦਿਨ ਬਾਕੀ ਆ।
ਜੀ, ਪੰਜਾਬ ਸਟੇਟ।
ਡੇਢ ਕਰੋੜ ਦਾ ਫਸਟ ਪ੍ਰਾਈਜ਼ ਹੈ ਜੀ, ਗਰੰਟਡ ਟੂ ਪਬਲਿਕ ਹੈ, ਜਨਤਾ ਦੇ ਵਿੱਚ ਨਿਕਲਣ ਦੀ ਇਹ ਗਰੰਟੀ ਹੈ ਜੀ।
ਟਿਕਟਾਂ ਆਪਣੇ ਕੋਲੇ ਥੋੜੀਆਂ ਹੀ ਰਹਿ ਗਈਆਂ ਕਿਉਂਕਿ ਦਿਨ ਬਹੁਤ ਥੋੜੇ ਰਹਿ ਗਏ ਆ, ਤੁਸੀਂ ਇਸ ਲਈ ਆਓ ਤੇ ਇਹ ਵਾਲੀ ਟਿਕਟ ਪਾਓ।
ਟਿਕਟ ਵੀ ਛਪੀ ਘੱਟ ਹੈ, ਹਨਾ?
ਹਾਂਜੀ, ਇਹ ਟਿਕਟ ਸਿਰਫ ਪੰਜ ਲੱਖ ਟਿਕਟ ਛਪਦੀ ਹੈ ਜੀ। ਉਸ ਤੋਂ ਬਾਅਦ ਜੋ ਲੋਟਰੀ ਦੇ ਇਤਿਹਾਸ ਦਾ ਸਭ ਤੋਂ ਵੱਡਾ ਬੰਪਰ ਗਿਆਰਾਂ ਕਰੋੜ ਰੁਪਏ ਦਾ ਦੀਵਾਲੀ ਬੰਪਰ ਹੈ, ਜੋ ਲੋਟਰੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਗਿਆਰਾਂ ਕਰੋੜ ਰੁਪਏ ਆਇਆ, ਕਿਉਂਕਿ ਇਸ ਤੋਂ ਲਾਸਟ ਅਮਾਉਂਟ ਦਸ ਲੱਖ ਦੀ ਹਾਈਐਸਟ ਸੀਗੀ, ਇਸ ਵਾਰ ਗਿਆਰਾਂ ਲੱਖ ਦਾ ਪ੍ਰਾਈਜ਼ ਆਇਆ ਜੀ। ਇਹ ਵੀ ਟਿਕਟਾਂ ਆਪਣੇ ਕੋਲੇ ਅਵੇਲੇਬਲ ਹੈ ਕਿਉਂਕਿ ਦੀਵਾਲੀ ਆ ਰਹੀ ਹੈ, ਸੋ ਟਿਕਟਾਂ ਆਪਣੇ ਕੋਲੇ ਅਵੇਲੇਬਲ ਹੋ ਗਈਆਂ। ਜੋ ਇਸ ਦੇ ਸੱਤ, ਅੱਠ, ਨੌਂ ਸੀਰੀਜ਼ ਪਹਿਲਾਂ ਨਹੀਂ ਆਈ ਸੀ, ਉਹ ਵੀ ਟਿਕਟਾਂ ਆਪਣੇ ਕੋਲੇ ਅਵੇਲੇਬਲ ਹੋ ਗਈਆਂ। ਤੁਸੀਂ ਆ ਕੇ ਉਹ ਵੀ ਟਿਕਟਾਂ ਲੈ ਸਕਦੇ ਹੋ ਜੀ। ਜੀ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸਿਰਫ ਇੱਕ ਮਿੰਟ, ਸਿਰਫ ਇੱਕ ਮਿੰਟ ਦੇ ਫਰਕ ਦੇ ਨਾਲ ਬੰਦਾ ਲੱਖਪਤੀ ਬਣ ਗਿਆ। ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਲੱਗ ਗਿਆ ਕਰਨ ਅਰਜੁਨ ਲੋਟਰੀ ਏਜੰਸੀ ਤੇ, ਜਿੱਥੇ ਲਗਾਤਾਰ ਇਨਾਮਾਂ ਦੀ ਝੜੀ ਲੱਗੀ ਰਹਿੰਦੀ ਹੈ। ਤਾਂ ਦੀਵਾਲੀ ਬੰਪਰ ਵੀ ਆ ਗਿਆ, ਜਿਸ ਦਾ ਪਹਿਲੀ ਵਾਰ ਇਸ ਵਾਰੀ ਪੰਜਾਬ ਸਰਕਾਰ ਦੇ ਵੱਲੋਂ ਗਿਆਰਾਂ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਹੈ। ਤਿੰਨ ਪ੍ਰਾਈਜ਼ ਕਰੋੜ ਕਰੋੜ ਰੁਪਏ ਦੇ ਹੈ। ਇਹਦੇ ਵਿੱਚ ਟੋਟਲ ਇੱਕ ਲੱਖ ਸਤਾਈ ਹਜ਼ਾਰ ਲੋਕਾਂ ਨੂੰ ਇਸ ਵਾਰੀ ਦੀਵਾਲੀ ਬੰਪਰ ਤੇ ਭਾਗ ਖੁੱਲਨੇ ਹੈ, ਲక్ష్ਮੀ ਘਰ ਆਉਣੀ ਹੈ। ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜਰੂਰ ਇੱਕ ਵਾਰੀ ਆਓ ਕਰਨ ਅਰਜੁਨ lottery agency, Muktsar circular road, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ, JALALABAD। ਤਾਂ ਦੁਬਾਰੇ ਮਿਲਾਂਗੇ ਕਿਸੇ ਹੋਰ ਜਗ੍ਹਾ ਤੋਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਦੇਖਦੇ ਰਹੋ JALALABAD ONLINE। ਧੰਨਵਾਦ।